ਹਾਂਜੀ, ਆਪਣੇ ਕੋਲ ਦੋ ਪਸ਼ੂ ਵਿਕਾਊ ਨੇ ਜੀ। ਇਹ ਪਹਿਲੀ ਮੱਝ ਹੈ, ਇਹਦਾ ਦੁੱਧ ਇਸ ਟਾਈਮ 14 ਲੀਟਰ ਹੈ ਜੀ ਤੇ ਇਸ ਦਾ ਜੋ ਰੇਟ ਹੈ ਜੀ ਉਹ 97,000 ਹੈ। 14 ਲੀਟਰ ਦੁੱਧ ਇਸ ਟਾਈਮ ਤਿਆਰ ਹੈ ਜੀ ਇਹਦਾ। ਵਧੀਆ ਮੱਝ ਹੈ ਜੀ, ਥੱਲਿਓਂ ਬਹੁਤ ਵਧੀਆ ਜੀ। ਇਹ ਦੂਜੀ ਮੱਝ ਹੈ ਜੀ, ਇਹਦਾ 12 ਕਿਲੋ ਦੁੱਧ ਤਿਆਰ ਹੈ ਜੀ ਇਸ ਟਾਈਮ। ਇਹ ਵੀ 5-6 ਦਿਨ ਦੀ ਸੂਈ ਹੋਈ ਹੈ ਤੇ ਇਸ ਦੀ ਜੋ ਕੀਮਤ ਹੈ ਜੀ ਉਹ 85,000 ਰੁਪਈਆ ਜੀ।
85।